ਜੀ, ਕੋਈ ਵੀ ਦਿੱਕਤ ਨਹੀਂ ਆਉਂਦੀ ਇਸ ਤਰੀਕੇ ਨਾਲ, ਸਗੋਂ ਕਿ ਹਰੇਕ ਇਨਸਾਨ ਤੁਹਾਡਾ ਸਤਿਕਾਰ ਕਰਦਾ, ਮਾਣ ਕਰਦਾ, because ਆਪਾਂ ਸਪੋਰਟਸਮੈਨ ਆ, ਆਪਾਂ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ। ਇਹ ਸਟਾਰਟ ਸਾਡੀ ਟੀਮ ਤੋਂ ਹੁੰਦਾ, ਜਿੱਦਾਂ ਕਿ ਟੀਮ ਤੁਹਾਨੂੰ ਮਾਣ ਸਨਮਾਨ ਬਖਸ਼ਦੀ, ਇਸ ਚੀਜ਼ ਦਾ ਸਤਿਕਾਰ ਕਰਦੀ। ਪਲੇਅਰ ਲਈ ਔਰ ਇੱਕ ਆਪਣੇ ਇਸ ਧਰਮ ਦੇ ਵਿੱਚੋਂ ਆਪਣੇ ਆਪ ਨੂੰ ਸਭ ਤੋਂ ਵੱਡੇ ਸਥਾਨ ਤੋਂ ਸਤਿਕਾਰ ਮਿਲੇ ਤੇ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੋ ਸਕਦੀ। ਸੋ ਮੈਂ ਧੰਨਵਾਦੀ ਹਾਂ SGPC ਦਾ ਕਿ ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ ਮੈਨੂੰ। ਪਰਿਵਾਰ ਹੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜੋ ਇਨਸਾਨ ਦੇ ਨਾਲ ਹਰ ਵਕਤ ਖੜੋਤਾ ਰਹਿੰਦਾ। ਸੋ ਪਰਿਵਾਰ ਲਈ ਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੁੰਦੀ ਹੈ। ਪਰਿਵਾਰ ਹਮੇਸ਼ਾ ਹੀ ਮੇਰੇ ਨਾਲ ਖਲੋਤਾ ਤੇ ਖਲੋਤਾ ਰਹੇਗਾ। ਸੋ ਮੈਂ ਆਪਣੇ ਪਰਿਵਾਰ ਦਾ ਵੀ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨੀ ਸਪੋਰਟ ਬਖਸ਼ੀ। ਹਰੇਕ ਪਲੇਅਰ ਦਾ ਇੱਕ ਸੁਪਨਾ ਹੁੰਦਾ ਕਿ ਆਪਣੇ ਦੇਸ਼ ਲਈ ਓਲੰਪਿਕਸ ਵੱਲੋਂ ਖੇਡਿਆ ਜਾਵੇ ਤੇ ਮੈਡਲ ਲੈ ਕੇ ਆਇਆ ਜਾਵੇ, ਤੇ ਮਹਾਰਾਜ ਨੇ ਉਹਨਾਂ ਮੈਨੂੰ ਮਾਣ ਬਖਸ਼ਿਆ। ਬਟ ਕਿਤੇ ਨਾ ਕਿਤੇ ਅਸੀਂ ਚੂਕ ਹੋ ਗਈ ਸਾਡੀ ਟੀਮ ਦੀ ਕਿ ਅਸੀਂ ਗੋਲਡ ਮੈਡਲ ਲਈ ਗਏ ਸੀਗੇ। ਸਾਡੀ ਅੱਗੇ ਹੀ ਤਿਆਰੀ ਆ ਕਿ ਸਾਡੀ ਟੀਮ ਜਿਹੜੀ ਆ ਦੇਸ਼ ਲਈ ਗੋਲਡ ਮੈਡਲ ਲੈ ਕੇ ਆਵੇ।
ਤਾਂ ਜਿੱਥੇ ਕਿ ਦੇਸ਼ ਭਰ ਦੇ ਵਿੱਚ ਜੋ ਇੰਡੀਆ ਹਾਕੀ ਟੀਮ ਨੇ ਜਿਹੜਾ ਨਾਂ ਰੋਸ਼ਨ ਕੀਤਾ, ਤਾਂ ਖਾਸ ਤੌਰ ਦੇ ਉੱਤੇ ਮਾਝੇ ਦੇ ਜਿਹੜੇ ਨੌਜਵਾਨ ਹੈਗੇ ਨੇ ਜਰਮਨਜੀਤ ਜੀ, ਤਾਂ ਉਹ ਵੀ ਸਾਡੇ ਨਾਲ ਇਸ ਵਕਤ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਆਏ ਹੋ, ਤਾਂ ਜਿੱਥੇ ਕਿ ਦੇਸ਼ ਭਰ ਦੇ ਵਿੱਚੋਂ ਜੇ ਆਪਾਂ ਕਹਿ ਲਈਏ ਕਿ ਸਭ ਤੋਂ ਉੱਚੀ ਸੰਸਥਾ ਦੀ ਗੱਲ ਕਰੀਏ ਜਾਂ ਸਿੱਖਾਂ ਦੀ ਸਰਵੋਤਮ ਸੰਸਥਾ ਹੈ, ਤਾਂ ਇੱਥੇ ਤੁਹਾਨੂੰ ਸਨਮਾਨਿਤ ਕੀਤਾ ਗਿਆ। ਹਾਲਾਂਕਿ ਦੇਸ਼ ਭਰ ਦਾ ਜਿਹੜਾ ਨਾਂ ਰੋਸ਼ਨ ਤੁਸੀਂ ਕੀਤਾ ਖੇਡਾਂ ਦੇ ਵਿੱਚ, ਏਸ਼ੀਆ ਵੀ ਜਿੱਤ ਕੇ ਆਏ ਹੋ, ਤਾਂ ਕਿਵੇਂ ਦਾ ਲੱਗਦਾ ਕਿ ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਅੱਜ ਤੁਹਾਨੂੰ ਸਨਮਾਨ ਭੇਟ ਕੀਤਾ?
ਬਿਲਕੁਲ ਜੀ, ਬਿਲਕੁਲ। ਇੱਕ ਪਲੇਅਰ ਲਈ ਔਰ ਇੱਕ ਆਪਣੇ ਇਸ ਧਰਮ ਦੇ ਵਿੱਚੋਂ ਆਪਣੇ ਆਪ ਨੂੰ ਸਭ ਤੋਂ ਵੱਡੇ ਸਥਾਨ ਤੋਂ ਸਤਿਕਾਰ ਮਿਲੇ ਤੇ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੋ ਸਕਦੀ। ਸੋ ਮੈਂ ਧੰਨਵਾਦੀ ਹਾਂ SGPC ਦਾ ਕਿ ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ ਮੈਨੂੰ।
ਕਿਵੇਂ ਵੇਖਦੇ ਹੋ, ਕਿਉਂਕਿ ਅਕਸਰ ਬਾਕੀ ਵੀ ਪਲੇਅਰਸ ਹੈਗੇ ਨੇ, ਤਾਂ ਕਿਤੇ ਨਾ ਕਿਤੇ ਜਦੋਂ ਕੋਈ ਸਪੋਰਟਸਮੈਨ ਜੋ ਖੇਡ ਖੇਡਦਾ, ਕੁਝ ਕਰਦਾ, ਤਾਂ ਉਸ ਦੇ ਵੱਲੋਂ ਕੇਸ ਕਟਾ ਦਿੱਤੇ ਜਾਂਦੇ ਨੇ, ਕੇਸ ਕਤਲ ਕਰਾ ਦਿੱਤੇ ਜਾਂਦੇ ਨੇ, ਦਾੜ੍ਹੀ ਕਤਲ ਕਰਾ ਦਿੱਤੇ ਨੇ, ਤਾਂ ਤੁਸੀਂ ਬਿਲਕੁਲ ਸਾਬਤ ਸਿਰ, ਜੋ ਕਹਿ ਸਕਦੇ ਹਾਂ ਗੁਰਸਿੱਖ ਬਣ ਕੇ ਰਹੇ ਹੋ, ਖੇਡ ਵੀ ਖੇਡੀ ਆ, ਤਾਂ ਕਿੱਦਾਂ ਦਾ ਫੀਲ ਹੁੰਦਾ?
ਬਿਲਕੁਲ ਜੀ, ਬਿਲਕੁਲ। ਇਹ ਸਾਰੇ ਇੱਕ ਇਨਸਾਨ ਦੀ ਆਪੋ ਆਪਣੀ ਚੋਇਸ ਆ, ਕਿਉਂਕਿ ਉਹ ਆਪਣੇ ਹਿਸਾਬ ਨਾਲ ਜੋ ਵੀ ਉਹ ਕਰਨਾ ਚਾਹੁੰਦਾ ਉਸ ਤਰੀਕੇ ਨਾਲ ਕਰਦਾ। ਤੇ ਮੈਂ ਇਸ ਚੀਜ਼ ਦਾ ਗੁਰੂ ਮਹਾਰਾਜ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਮੈਨੂੰ ਮੱਤ ਬਖਸ਼ੀ ਕਿ ਮੈਂ ਆਪਣੇ ਸਿੱਖੀ ਸਰੂਪ ਵਿੱਚ ਰਹਿ ਕੇ ਖੇਡ ਸਕਾਂ।
ਜਦੋਂ ਤੁਸੀਂ ਗਏ ਹੋ ਖੇਡ ਖੇਡਣ ਵਾਸਤੇ, ਕਹਿ ਲਈਏ ਕਿ ਸਭ ਤੋਂ ਪਹਿਲਾਂ ਜਦੋਂ ਇੰਡੀਆ ਦਾ ਨਾਂ ਰੋਸ਼ਨ ਕੀਤਾ ਸੀਗਾ ਤੁਸੀਂ ਸਾਰੀ ਟੀਮ ਨੇ, ਤਾਂ ਉਸ ਵੇਲੇ ਖੇਡ ਖੇਡਣ ਵੇਲੇ ਕੀ ਦਸਤਾਰ ਦੇ ਨਾਲ ਕੋਈ, ਜਿੱਦਾਂ ਕਿ ਇੱਕ ਹੁੰਦਾ ਨਾ ਕਿ ਇੱਕ ਸਪੋਰਟਸਮੈਨ ਨੂੰ ਹੁੰਦਾ ਇੱਕ ਡਰ ਹੁੰਦਾ ਕਿ ਮੈਂ ਦਸਤਾਰ ਦਾ ਧਿਆਨ ਰੱਖਣਾ ਕਿ ਕੋਈ ਬੇਅਦਬੀ ਉਸ ਤਰੀਕੇ ਨਾਲ ਨਾ ਹੋ ਜੇ, ਖੇਡਣ ਦੇ ਵਿੱਚ ਧਿਆਨ ਵੀ ਲਾਉਣਾ ਪੈਂਦਾ ਜਾਂ ਆਪਣੇ ਵੱਲ ਵੀ ਨਾਲ ਧਿਆਨ ਰੱਖਣਾ ਪੈਂਦਾ, ਤੇ ਤੁਹਾਨੂੰ ਕਿਸ ਦੀਆਂ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਜਾਂ ਉਹਦਾ ਸਾਹਮਣਾ ਕਰਨਾ?
ਜੀ, ਕੋਈ ਵੀ ਦਿੱਕਤ ਨਹੀਂ ਆਉਂਦੀ ਇਸ ਤਰੀਕੇ ਨਾਲ, ਸਗੋਂ ਕਿ ਹਰੇਕ ਇਨਸਾਨ ਤੁਹਾਡਾ ਸਤਿਕਾਰ ਕਰਦਾ, ਮਾਣ ਕਰਦਾ, because ਆਪਾਂ ਸਪੋਰਟਸਮੈਨ ਆ, ਆਪਾਂ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ। ਇਹ ਸਟਾਰਟ ਸਾਡੀ ਟੀਮ ਤੋਂ ਹੁੰਦਾ, ਜਿੱਦਾਂ ਕਿ ਟੀਮ ਤੁਹਾਨੂੰ ਮਾਣ ਸਨਮਾਨ ਬਖਸ਼ਦੀ, ਇਸ ਚੀਜ਼ ਦਾ ਸਤਿਕਾਰ ਕਰਦੀ ਹੈ। ਸੋ I think ਇੱਦਾਂ ਦੀਆਂ ਕੋਈ ਮੁਸ਼ਕਲਾਂ ਨਹੀਂ ਆਉਂਦੀਆਂ। I think ਇਹ ਸਾਰਿਆਂ ਦਾ ਵਹਿਮ ਆ ਕਿ ਕੋਈ ਮੁਸ਼ਕਲ ਆਊਗੀ, ਸਭ ਸਤਿਕਾਰ ਹੀ ਕਰਦੇ ਇਸ ਚੀਜ਼ ਦਾ। ਸੋ ਮੇਰੀ ਸਾਰਿਆਂ ਨੂੰ ਇਹੀ ਅਪੀਲ ਆ ਕਿ ਆਪਣਾ ਜੋ ਵੀ ਜਿਸ ਧਰਮ 'ਚ ਵੀ ਤੁਸੀਂ ਹੈਗੇ, ਉਸ ਆਪਣੇ ਧਰਮ ਵਿੱਚ ਪੱਕੇ ਰਹਿ ਕੇ ਤੇ ਦੇਸ਼ ਦਾ ਨਾਮ ਰੋਸ਼ਨ ਕਰਨ ਦੀ ਕੋਸ਼ਿਸ਼ ਕਰੀਏ।
ਜਰਮਨ ਜੀ, ਅਕਸਰ ਵੇਖਿਆ ਜਾਂਦਾ ਕਿ ਜੋ ਨੌਜਵਾਨ ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ ਤਾਂ ਕਿਤੇ ਨਾ ਕਿਤੇ ਇੱਕ ਮਨ ਦੇ ਵਿੱਚ ਬੜਾ ਪ੍ਰਾਊਡਲੀ ਫੀਲ ਹੁੰਦਾ। ਤਾਂ ਤੁਸੀਂ ਗੁਰੂ ਨਗਰੀ ਦੇ ਨੇੜੇ ਰਹਿਣ ਵਾਲੇ ਹੋ, ਤਾਂ ਜ਼ਿਲ੍ਹਾ amritsar ਆ, amritsar ਸਾਹਿਬ, ਤਾਂ ਜਿੱਥੇ ਕਿ ਦੇਸ਼ ਵਿਦੇਸ਼ ਤੋਂ ਸੰਗਤ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀ ਹੈ ਗੁਰੂ ਘਰ ਵਿਖੇ, ਤਾਂ ਇਹ ਤੁਹਾਨੂੰ ਉਸ ਸਥਾਨ ਤੇ ਬੁਲਾ ਕੇ ਤੁਹਾਨੂੰ ਸਨਮਾਨ ਭੇਟ ਕੀਤਾ ਪਰਿਵਾਰ ਸਣੇ, ਕਿੰਨਾ ਕੁ ਵਧੀਆ ਲੱਗਦਾ?
ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਸਭ ਨੂੰ ਪਤਾ ਕਿ ਹਰਿਮੰਦਰ ਸਾਹਿਬ ਇੱਕ ਇੰਨੀ ਪਵਿੱਤਰ ਜਗ੍ਹਾ ਤੇ ਉਸ ਪਵਿੱਤਰ ਜਗ੍ਹਾ ਤੇ ਜੇ ਤੁਹਾਡਾ ਮਾਣ ਬਖਸ਼ਿਆ ਜਾਵੇ, ਤੇ ਮੈਂ ਤੇ ਗੁਰੂ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨੇ ਕਾਬਲ ਬਣਾਇਆ, ਕਿ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਤਾਂ ਜੋ ਮੈਨੂੰ ਉਹਨਾਂ ਨੇ ਆਪਣੇ ਸਥਾਨ ਤੇ ਲਿਆ ਕੇ ਸਤਿਕਾਰ ਦਿੱਤਾ ਜੀ ਇਹਨਾਂ।
ਜਦੋਂ ਤੁਸੀਂ ਗੇਮ ਖੇਡਣ ਜਾ ਰਹੇ ਸੀਗੇ ਜਾਂ ਖੇਡ ਰਹੇ ਸੀਗੇ ਤਾਂ ਉਸ ਵੇਲੇ ਸਾਰੀ ਟੀਮ ਜੋ ਕਹਿ ਸਕਦੇ ਹਾਂ ਕਿ ਕਟਿੰਗ ਦੇ ਵਿੱਚ ਹੈਗੀ ਆ, ਤਾਂ ਤੁਸੀਂ ਇਕੱਲੇ ਹੀ ਜੋ ਗੁਰਸਿੱਖ ਉੱਥੇ ਪਹੁੰਚਦੇ ਹੋ, ਤਾਂ ਕਿੰਨਾ ਕੁ ਉਸ ਵੇਲੇ ਜੋ ਹੈ ਇੱਕ ਮਨ ਦੇ ਵਿੱਚ ਇੱਕ ਪ੍ਰਾਊਡਲੀ ਫੀਲ ਹੁੰਦਾ ਕਿ ਯਾਰ ਮੈਂ ਸਿਰਫ ਇਕੱਲਾ ਆ ਜੋ ਇੱਥੇ ਸਾਫ਼ ਸੁਥਰੇ ਸਿੱਖ ਵਜੋਂ ਇੱਥੇ ਪਹੁੰਚਿਆ, ਤਾਂ ਇੱਥੇ ਆ ਕੇ ਜਿੱਥੇ ਕਿ ਦੇਸ਼ ਦਾ ਨਾਂ ਰੋਸ਼ਨ ਕੀਤਾ, ਉੱਥੇ ਪੰਜਾਬ ਦਾ, ਖਾਸ ਕਰਕੇ ਗੁਰੂ ਨਗਰੀ ਦਾ ਨਾਂ ਰੋਸ਼ਨ।
ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ ਇਸ ਵੱਡੇ ਪੱਧਰ ਤੇ ਖੇਡਦੇ ਹਾਂ ਤੇ ਸਭ ਤੋਂ ਪਹਿਲਾਂ ਸਾਡੇ ਮਨ 'ਚ ਤੇ ਇਹੀ ਹੁੰਦਾ ਕਿ ਆਪਾਂ ਦੇਸ਼ ਲਈ ਖੇਡ ਰਹੇ ਹਾਂ, ਦੇਸ਼ ਲਈ ਆਪਾਂ ਜੋ ਵੀ ਕਰਨਾ ਆਪਾਂ ਦੇਸ਼ ਲਈ ਹੀ ਕਰਨਾ ਸਾਰਾ ਕੁਛ। ਤੇ ਜੇ ਆਪਾਂ ਆਪਣੇ ਸਰੂਪ ਵਿੱਚ ਰਹਿ ਕੇ ਖੇਡ ਰਹੇ ਹਾਂ ਤਾਂ ਉਹ ਵੀ ਬੜੀ ਮਾਣ ਵਾਲੀ ਗੱਲ ਆ। ਤੇ ਤਾਂ ਜੋ ਆਪਾਂ ਆਪਣੇ ਜੋ ਧਰਮ ਦੇ ਵਿੱਚ ਰਹਿ ਕੇ ਖੇਡਣ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਸ਼ ਦਾ ਨਾਮ ਰੋਸ਼ਨ ਕਰਦੇ ਹਾਂ। ਸੋ I think ਇਹ ਸਭ ਤੋਂ ਹੀ ਅਹਿਮ ਗੱਲ ਆ ਕਿ ਵੀ ਤੁਸੀਂ ਦੇਸ਼ ਦਾ ਹੀ ਨਾਮ ਰੋਸ਼ਨ ਕਰਦੇ।
ਪਰਿਵਾਰ ਦੇ ਵਿੱਚ ਕਿੰਨੀ ਕੁ ਖੁਸ਼ੀ ਦੀ ਲਹਿਰ ਹੈਗੀ ਆ, ਕਿਉਂਕਿ ਜਦੋਂ ਇੱਕ ਤਾਂ ਪਹਿਲਾਂ ਤੁਸੀਂ ਨਾਂ ਰੋਸ਼ਨ ਕਰਤਾ, ਫਿਰ ਏਸ਼ੀਆ ਵੀ ਖੇਡੇ, ਉਸ ਦੇ ਵਿੱਚ ਵੀ ਨਾਂ ਰੋਸ਼ਨ ਕੀਤਾ, ਤਾਂ ਅੱਜ ਸਨਮਾਨ ਭੇਟ ਹੋਇਆ ਤੇ ਪਰਿਵਾਰ ਕਿੰਨਾ ਕੁ ਖੁਸ਼ ਹੈ?
ਪਰਿਵਾਰ ਜੀ, ਪਰਿਵਾਰ ਹੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜੋ ਇਨਸਾਨ ਦੇ ਨਾਲ ਹਰ ਵਕਤ ਖੜੋਤਾ ਰਹਿੰਦਾ। ਸੋ ਪਰਿਵਾਰ ਲਈ ਤਾਂ ਬਹੁਤ ਹੀ ਖੁਸ਼ੀ ਵਾਲੀ ਗੱਲ ਹੁੰਦੀ ਹੈ। ਪਰਿਵਾਰ ਹਮੇਸ਼ਾ ਹੀ ਮੇਰੇ ਨਾਲ ਖਲੋਤਾ ਤੇ ਖਲੋਤਾ ਰਹੇਗਾ। ਸੋ ਮੈਂ ਆਪਣੇ ਪਰਿਵਾਰ ਦਾ ਵੀ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨੀ ਸਪੋਰਟ ਬਖਸ਼ੀ।
ਜਿਹੜੇ ਨੌਜਵਾਨ ਵੀਰ ਹੈਗੇ ਨੇ ਜਿਹੜੇ ਨਸ਼ਿਆਂ ਦੇ ਵਿੱਚ ਪਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਉਹਨਾਂ ਨੂੰ ਇਹੀ ਅਪੀਲ ਆ ਕਿ ਨਸ਼ਿਆਂ ਤੋਂ ਦੂਰ ਰਹੋ ਜੀ, ਗੇਮਾਂ ਲਾਓ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ।
ਜਰਮਨਪ੍ਰੀਤ ਜੀ, ਹੋਰ ਕੀ ਖਾਸ ਤੌਰ ਦੇ ਉੱਤੇ ਹੋਰ ਕੀ, ਇੱਕ ਨਾ ਇੱਕ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਇੱਥੋਂ ਤੱਕ ਪਹੁੰਚਣਾ, ਤਾਂ ਹੁਣ ਨਾਂ ਤਾਂ ਰੋਸ਼ਨ ਕਰਤਾ, ਹੁਣ ਅੱਗੋਂ ਕੀ ਸੁਪਨਾ ਹੈ?
ਬਿਲਕੁਲ ਜੀ, ਇੱਦਾਂ ਹੀ ਸਾਡੀ ਜਿੱਦਾਂ ਕਿ ਹਰੇਕ ਪਲੇਅਰ ਦਾ ਇੱਕ ਸੁਪਨਾ ਹੁੰਦਾ ਕਿ ਆਪਣੇ ਦੇਸ਼ ਲਈ ਓਲੰਪਿਕਸ ਵੱਲੋਂ ਖੇਡਿਆ ਜਾਵੇ ਤੇ ਮੈਡਲ ਲੈ ਕੇ ਆਇਆ ਜਾਵੇ, ਤੇ ਮਹਾਰਾਜ ਨੇ ਉਹਨਾਂ ਮੈਨੂੰ ਮਾਣ ਬਖਸ਼ਿਆ। ਬਟ ਕਿਤੇ ਨਾ ਕਿਤੇ ਅਸੀਂ ਚੁੱਕ ਹੋ ਗਈ ਸਾਡੀ ਟੀਮ ਦੀ ਕਿ ਅਸੀਂ ਗੋਲਡ ਮੈਡਲ ਲਈ ਗਏ ਸੀਗੇ। ਸਾਡੀ ਅੱਗੇ ਹੀ ਤਿਆਰੀ ਆ ਕਿ ਅਸੀਂ ਸਾਡੀ ਟੀਮ ਜਿਹੜੀ ਆ ਉਹ ਦੇਸ਼ ਦੀ ਗੋਲਡ ਮੈਡਲ ਲੈ ਕੇ ਆਵੇ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਹਰਮਨਪ੍ਰੀਤ ਸਿੰਘ, ਤਾਂ ਉਹਨਾਂ ਵੱਲੋਂ ਜਰਮਨਪ੍ਰੀਤ ਸਿੰਘ, ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਜੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜਿਹੜਾ ਸਨਮਾਨ ਭੇਟ ਕੀਤਾ ਗਿਆ, ਤਾਂ ਸਨਮਾਨਿਤ ਭੇਟ ਹੋਣ ਤੋਂ ਬਾਅਦ ਜੋ ਕਹਿ ਸਕਦੇ ਹਾਂ ਕਿ ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ, ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈਗੀ ਆ। ਤਾਂ ਜ਼ਰੂਰ ਉਹਨਾਂ ਦਾ ਵੀ ਕਹਿਣਾ ਕਿ ਜਿੰਨੇ ਵੀ ਨੌਜਵਾਨ ਹੈਗੇ ਨੇ ਉਹ ਜ਼ਰੂਰ ਨਸ਼ਾ ਤਿਆਗਣ ਤਾਂ ਜੋ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ। ਤਾਂ ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਸੁਪਨਾ ਹੈ ਕਿ ਹੁਣ ਅਗਲੀ ਵਾਰੀ ਆਪਾਂ ਜ਼ਰੂਰ ਆਪਣੇ ਦੇਸ਼ ਨੂੰ ਜਿਹੜਾ ਗੋਲਡ ਮੈਡਲ ਲੈ ਕੇ ਦਈਏ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।